ਦੋਸਤੋ, ਅੱਜ ਤੁਹਾਨੂੰ ਇੱਕ ਐਸੇ ਪਾਕਿਸਤਾਨੀ ਪਾਇਲਟ ਦੀ ਕਹਾਣੀ ਦੱਸਣ ਜਾ ਰਹੇ ਹਾਂ ਜਿਸ ਨੇ ਕਿ ਇਜ਼ਰਾਈਲੀ ਜਹਾਜ਼ ਨੂੰ ਢਹਿ ਢੇਰੀ ਕਰਤਾ ਸੀ। ਐਡਾ ਜਾਂਬਾਜ਼ ਲੜਾਕੂ ਸੀ ਉਹ। ਉਸ ਪਾਇਲਟ ਦਾ ਨਾਮ ਸੀਗਾ ਜੀ ਸਤਾਰ ਅਲਵੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਸੋ ਸਤਾਰ ਅਲਵੀ ਦੱਸਦੇ ਨੇ, ਕਹਿੰਦੇ ਵੀ ਮੇਰੇ ਦਿਮਾਗ 'ਚ ਪਤਾ ਨਹੀਂ ਕਿੰਨੇ ਕੁ ਖਿਆਲ ਆਏ ਕਿ ਸ਼ਾਇਦ ਮਿਜ਼ਾਈਲ ਫਸ ਗਈ ਹੈ ਜਾਂ ਕੁਝ ਹੋਰ ਹੋ ਗਿਆ ਹੈ। ਉਹ ਇੱਕ ਸਕਿੰਟ ਦਾ ਸਮਾਂ ਮੇਰੀ ਜ਼ਿੰਦਗੀ ਦਾ ਸਭ ਤੋਂ ਲੰਬਾ ਪਲ ਸੀ। ਫਿਰ ਅਚਾਨਕ ਮਿਜ਼ਾਈਲ ਨੇ ਆਪਣਾ ਨਿਸ਼ਾਨਾ ਸਾਧਿਆ ਤੇ 2-3 ਮਿੰਟਾਂ ਵਿੱਚ ਹੀ ਮਿਜ਼ਾਈਲ ਇਜ਼ਰਾਈਲੀ ਮਿਰਾਜ 'ਚ ਜਾ ਕੇ ਟਕਰਾਈ ਅਤੇ ਮੈਂ ਉਸ ਨੂੰ ਫਟਦੇ ਹੋਏ ਆਪਣੇ ਅੱਖੀਂ ਵੇਖਿਆ। ਇਹ ਘਟਨਾ ਅੱਜ ਤੋਂ ਠੀਕ 50 ਸਾਲ ਪਹਿਲਾਂ 26 ਅਪ੍ਰੈਲ 1974 ਨੂੰ ਵਾਪਰੀ ਸੀ, ਜਦੋਂ ਪਾਕਿਸਤਾਨੀ ਹਵਾਈ ਸੈਨਾ ਦੇ ਪਾਇਲਟ ਲਾਈਟ ਲੈਫਟੀਨੈਂਟ ਸਤਾਰ ਅਲਵੀ ਨੇ ਸੀਰੀਆਈ ਹਵਾਈ ਜਹਾਜ਼ ਦੇ ਲੜਾਕੂ ਜਹਾਜ਼ ਮਿਗ ਨੂੰ ਉਡਾਉਂਦੇ ਹੋਏ ਇਜ਼ਰਾਈਲੀ ਮਿਰਾਜ ਨੂੰ ਢੇਰੀ ਕਰ ਦਿੱਤਾ ਸੀ। ਇਹ ਆਪਣੀ ਕਿਸਮ ਦੀ ਵਿਲੱਖਣ ਘਟਨਾ ਸੀ, ਕਿਉਂਕਿ ਪਾਕਿਸਤਾਨੀ ਹਵਾਈ ਸੈਨਾ ਦੇ ਪਾਇਲਟ ਇੱਕ ਹੋਰ ਦੇਸ਼ ਦੀ ਹਵਾਈ ਸੈਨਾ ਵੱਲੋਂ ਇਜ਼ਰਾਈਲ ਦੇ ਖਿਲਾਫ ਲੜ ਰਹੇ ਸਨ, ਜਿਸ ਨੂੰ ਪਾਕਿਸਤਾਨੀ ਕੂਟਨੀਤੀ ਤੌਰ ਤੇ ਸਵੀਕਾਰ ਨਹੀਂ ਸੀ ਕਰਦਾ। ਪਰ ਜੇ ਪਾਕਿਸਤਾਨ ਇਸ ਜੰਗ ਤੋਂ ਪੱਲਾ ਝਾੜ ਰਿਹਾ ਸੀ ਤਾਂ ਉੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਪਾਕਿਸਤਾਨੀ ਪਾਇਲਟ ਸੀਰੀਆ ਕਿਵੇਂ ਪਹੁੰਚੇ? ਇਸ ਸਵਾਲ ਦਾ ਜਵਾਬ ਜਾਣਨ ਲਈ ਸਾਨੂੰ 5 ਦਹਾਕੇ ਪਿੱਛੇ ਜਾਣਾ ਪਵੇਗਾ, ਜਦੋਂ ਸਤਾਰ ਅਲਵੀ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਸੱਚਮੁੱਚ ਲੜੋਗੇ? ਅਕਤੂਬਰ 1973 ਵਿੱਚ ਜਦੋਂ ਅਰਬ ਇਜ਼ਰਾਈਲ ਯੁੱਧ ਦਾ ਆਗਾਜ਼ ਹੋਇਆ ਤਾਂ ਉਸ ਸਮੇਂ ਨੌਜਵਾਨ ਪਾਇਲਟ ਸਤਾਰ ਅਲਵੀ ਰਸਾਲਪੁਰ ਵਿੱਚ ਸਿਖਲਾਈ ਕੋਰਸ ਵਿੱਚ ਸ਼ਾਮਲ ਸਨ। ਟ੍ਰੇਨਿੰਗ ਲੈਣ ਵਾਲੇ ਪਾਇਲਟ ਅਕਸਰ ਹੀ ਸ਼ਾਮ ਦੇ ਸਮੇਂ ਅਰਬ ਇਜ਼ਰਾਈਲੀ ਯੁੱਧ ਬਾਰੇ ਗੱਲਬਾਤ ਕਰਦੇ ਸਨ। ਅਜਿਹੀ ਗੱਲਬਾਤ ਦੌਰਾਨ ਇੱਕ ਦਿਨ ਸਵਾਲ ਉੱਠਿਆ ਕਿ ਉਹ ਆਪ ਕੀ ਕਰ ਸਕਦੇ ਨੇ। ਸਤਾਰ ਅਲਵੀ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਮੈਂ ਕਿਹਾ ਕਿ ਅਸੀਂ ਲੜਾਕੂ ਪਾਇਲਟ ਹਾਂ, ਅਸੀਂ ਆਪਣੀ ਮਰਜ਼ੀ ਨਾਲ ਉੱਥੇ ਜਾਣ ਦੀ ਇੱਛਾ ਪ੍ਰਗਟ ਕਰ ਸਕਦੇ ਹਾਂ। ਕਿਸੇ ਨੇ ਪੁੱਛਿਆ ਕਿ ਕੀ ਤੁਸੀਂ ਸੱਚਮੁੱਚ ਉੱਥੇ ਜਾ ਕੇ ਜੰਗ ਦਾ ਹਿੱਸਾ ਬਣੋਗੇ? ਮੈਂ ਕਿਹਾ ਹਾਂ। ਮੇਰੇ ਰੂਮਮੇਟ ਨੇ ਕਿਹਾ ਵੀ ਮੈਂ ਵੀ ਤੁਹਾਡੇ ਨਾਲ ਹਾਂ, ਹੁਣ ਉੱਠੋ। ਸਤਾਰ ਅਲਵੀ ਦੇ ਮੁਤਾਬਕ ਅੱਧੀ ਰਾਤ ਦਾ ਸਮਾਂ ਸੀ ਜਦੋਂ ਅਸੀਂ ਅਕੈਡਮੀ ਕਮਾਂਡਰ ਦੇ ਘਰ ਜਾ ਪਹੁੰਚੇ। ਜਦੋਂ ਉਹ ਘਰ ਤੋਂ ਬਾਹਰ ਆਏ ਤਾਂ ਅਸੀਂ ਉਹਨਾਂ ਨੂੰ ਸਾਰੀ ਗੱਲ ਦੱਸੀ। ਉਹਨਾਂ ਨੇ ਪੁੱਛਿਆ ਕਿ ਕੀ ਤੁਸੀਂ ਬਾਹਰ ਤੋਂ ਆ ਰਹੇ ਹੋ? ਅਸੀਂ ਜਵਾਬ ਦਿੱਤਾ ਵੀ ਨਹੀਂ, ਪਰ ਉਹਨਾਂ ਨੇ ਕਿਹਾ ਕਿ ਸਵੇਰੇ ਦਫ਼ਤਰ 'ਚ ਜਾ ਕੇ ਆ ਕੇ ਮਿਲੋ। ਅਗਲੀ ਸਵੇਰ ਕਮਾਂਡੈਂਟ ਦੇ ਦਫ਼ਤਰ ਵਿੱਚ ਆਪਣੀ ਮਰਜ਼ੀ ਨਾਲ ਸੀਰੀਆ ਜਾਣ ਵਾਲੇ ਪਾਕਿਸਤਾਨੀ ਪਾਇਲਟਾਂ ਤੋਂ ਇੱਕ ਵਾਰ ਫੇਰ ਪੁੱਛਿਆ ਗਿਆ ਕਿ ਕੀ ਉਹ ਆਪਣੇ ਪ੍ਰਸਤਾਵ ਪ੍ਰਤੀ ਗੰਭੀਰ ਨੇ। ਸਤਾਰ ਅਲਵੀ ਦੱਸਦੇ ਨੇ ਕਿ ਅਸੀਂ ਜਵਾਬ ਦਿੱਤਾ ਕਿ ਬਿਲਕੁਲ। ਉਹਨਾਂ ਨੇ ਸਾਨੂੰ 10 ਮਿੰਟ ਇੰਤਜ਼ਾਰ ਕਰਨ ਲਈ ਕਿਹਾ ਅਤੇ ਫੇਰ ਕਿਹਾ ਕਿ ਪਿਸ਼ਾਵਰ ਪਹੁੰਚੋ, ਉੱਥੋਂ ਜਹਾਜ਼ ਤੁਹਾਨੂੰ ਲੋਕਾਂ ਨੂੰ ਲੈ ਜਾਵੇਗਾ। ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਹਵਾਈ ਸੈਨਾ ਦੇ ਚੀਫ ਨੇ ਭੁੱਟੋ ਸਾਹਿਬ ਨਾਲ ਗੱਲ ਕੀਤੀ ਅਤੇ ਫੇਰ ਉਹਨਾਂ ਨੇ ਸੀਰੀਆ ਦੇ ਰਾਸ਼ਟਰਪਤੀ ਹਾਫਿਜ਼ ਅਲ ਅਸਦ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਹਾਂ ਕਰ ਦਿੱਤੀ। ਅਲਵੀ ਅੱਗੇ ਕਹਿੰਦੇ ਨੇ ਕਿ ਮੈਂ ਆਪਣਾ ਸਲਵਾਰ ਕਮੀਜ਼ ਅਤੇ ਫਲਾਈਂਗ ਗੇਅਰ ਲਿਆ ਤੇ ਪਿਸ਼ਾਵਰ ਪਹੁੰਚ ਕੇ ਸਾਨੂੰ ਪਤਾ ਲੱਗਿਆ ਕਿ 14 ਹੋਰ ਪਾਇਲਟ ਆਪਣੀ ਮਰਜ਼ੀ ਨਾਲ ਸੀਰੀਆ ਜਾਣ ਦੇ ਦੌਰੇ ਵਿੱਚ ਸ਼ਾਮਲ ਨੇ। ਸਾਨੂੰ ਚੀਫ ਦੇ ਫੋਕਰ ਜਹਾਜ਼ ਵਿੱਚ ਬਿਠਾ ਦਿੱਤਾ ਗਿਆ।
ਕੁਝ ਸਮੇਂ ਬਾਅਦ ਚੀਫ ਵੀ ਆ ਗਏ। ਅਸੀਂ ਇਸ ਗੱਲ ਤੋਂ ਅਣਜਾਣ ਸੀ ਕਿ ਅਸੀਂ ਜਾ ਕਿੱਥੇ ਰਹੇ ਹਾਂ। ਇਸ ਦੌਰਾਨ ਇੱਕ ਹੋਰ ਮਹੱਤਵਪੂਰਨ ਗੱਲ ਇਹ ਹੋਈ ਕਿ ਪਾਕਿਸਤਾਨੀ ਪਾਇਲਟਾਂ ਨੂੰ ਇੱਕ ਕਾਗਜ਼ ਦਿੱਤਾ ਗਿਆ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਉਹ ਇਸ ਤੇ ਦਸਤਖਤ ਕਰ ਦੇਣ। ਸਤਾਰ ਅਲਵੀ ਦੇ ਮੁਤਾਬਕ ਇਸ ਕਾਗਜ਼ ਤੇ ਲਿਖਿਆ ਸੀ ਕਿ ਅਸੀਂ ਪਾਕਿਸਤਾਨ ਤੋਂ ਬਾਹਰ ਛੁੱਟੀ ਤੇ ਜਾ ਰਹੇ ਹਾਂ ਅਤੇ ਜੇਕਰ ਇਸ ਦੌਰਾਨ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਪਾਕਿਸਤਾਨ ਸਰਕਾਰ ਜਾਂ ਫਿਰ ਪਾਕਿਸਤਾਨੀ ਹਵਾਈ ਫੌਜ ਸਾਡੀ ਜ਼ਿੰਮੇਵਾਰੀ ਨਹੀਂ ਲਵੇਗੀ। ਇਸ ਦਾ ਮਤਲਬ ਸਪਸ਼ਟ ਸੀ ਕਿ ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਸਰਕਾਰ ਅਤੇ ਹਵਾਈ ਸੈਨਾ ਸਾਨੂੰ ਪਛਾਣਨ ਤੋਂ ਇਨਕਾਰ ਕਰ ਸਕਦੀ ਹੈ ਅਤੇ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੇ ਸਬੰਧ ਤੋਂ ਮੁਨਕਰ ਹੋ ਸਕਦੀ ਹੈ। ਪਾਕਿਸਤਾਨੀ ਪਾਇਲਟਾਂ ਨੂੰ ਪਹਿਲਾਂ ਕਰਾਚੀ ਅਤੇ ਫਿਰ C-130 ਜਹਾਜ਼ ਰਾਹੀਂ ਬਗਦਾਦ ਲਿਜਾਇਆ ਗਿਆ। ਬਗਦਾਦ ਤੋਂ ਸਤਾਰ ਅਲਵੀ ਅਤੇ ਦੂਜੇ ਪਾਇਲਟ ਪਹਿਲਾਂ ਜਾਰਡਨ ਅਤੇ ਫਿਰ ਸੜਕ ਰਸਤੇ ਦਮਿਸ਼ਕ ਪਹੁੰਚੇ। ਪਾਕਿਸਤਾਨ ਪਾਇਲਟਾਂ ਦੀ ਕੁੱਲ ਗਿਣਤੀ 16 ਸੀ। ਇਹਨਾਂ ਵਿੱਚੋਂ 8 ਨੂੰ ਮਿਸਰ ਭੇਜਿਆ ਗਿਆ ਤੇ 8 ਨੂੰ ਸੀਰੀਆ 'ਚ ਹੀ ਰਹਿਣ ਦੇ ਹੁਕਮ ਦਿੱਤੇ ਗਏ। ਸਤਾਰ ਅਲਵੀ ਸੀਰੀਆ 'ਚ ਰਹਿ ਜਾਣ ਵਾਲੇ 8 ਪਾਇਲਟਾਂ ਵਿੱਚੋਂ ਇੱਕ ਸਨ। ਸਤਾਰ ਅਲਵੀ ਅਤੇ ਬਾਕੀ ਪਾਇਲਟਾਂ ਨੂੰ ਬਾਅਦ ਵਿੱਚ ਦਮਿਸ਼ਕ ਤੋਂ 30 ਮਿੰਟ ਦੀ ਦੂਰੀ ਤੇ ਦਮੀਰ ਏਅਰ ਬੇਸ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ 67A ਦਾ ਨਾਮ ਦਿੱਤਾ ਗਿਆ। ਪਾਕਿਸਤਾਨੀ ਪਾਇਲਟਾਂ ਦੇ ਲਈ ਇੱਕ ਵੱਡੀ ਸਮੱਸਿਆ ਭਾਸ਼ਾ ਦੀ ਸੀ। ਸਤਾਰ ਅਲਵੀ ਦੱਸਦੇ ਹਨ ਕਿ ਸੀਰੀਆਈ ਏਅਰ ਫੋਰਸ ਦੇ ਮਿਗ-21 ਜਹਾਜ਼ਾਂ ਵਿੱਚ ਰੂਸੀ ਭਾਸ਼ਾ ਲਿਖੀ ਹੋਈ ਸੀ, ਜਦਕਿ ਰਡਾਰ ਅਤੇ ATC ਅਰਬੀ 'ਚ ਗੱਲ ਕਰਦੇ ਸਨ। ਅਸੀਂ ਇਸ ਮੁਸ਼ਕਲ ਦਾ ਹੱਲ ਇਹ ਕੱਢਿਆ ਕਿ ਜੋ ਜ਼ਰੂਰੀ ਚੀਜ਼ਾਂ ਜਹਾਜ਼ ਉਡਾਉਣ ਲਈ ਸਾਨੂੰ ਚਾਹੀਦੀਆਂ ਸਨ, ਉਹਨਾਂ ਨੂੰ ਅਸੀਂ ਲਿਖ ਲਿਆ ਤੇ ਉਹਨਾਂ ਨੂੰ ਇੱਕ ਕਾਗਜ਼ ਤੇ ਆਪਣੇ ਫਲਾਈਂਗ ਸੂਟ 'ਚ ਰੱਖ ਲਿਆ, ਜੋ ਕਿ ਅਸੀਂ ਹਰ ਸਮੇਂ ਪਾ ਕੇ ਰੱਖਦੇ ਸੀ। ਇਸ ਦਾ ਫਾਇਦਾ ਇਹ ਹੋਇਆ ਕਿ ਅਸੀਂ ਇੱਕ ਹਫ਼ਤੇ 'ਚ ਹੀ ਲੋੜੀਂਦੀ ਅਰਬੀ ਭਾਸ਼ਾ ਸਿੱਖ ਗਏ ਸੀ। ਪਾਕਿਸਤਾਨੀ ਪਾਇਲਟਾਂ ਦੇ ਸੀਰੀਆਈ ਯੂਨਿਟ ਦੇ ਹਿੱਸੇ ਹਵਾਈ ਰੱਖਿਆ ਦੀ ਜ਼ਿੰਮੇਵਾਰੀ ਆਈ ਸੀ। ਇਸ ਦੇ ਤਹਿਤ ਇਹ ਜ਼ਿੰਮੇਵਾਰੀ ਤੈਅ ਕੀਤੀ ਗਈ ਸੀ ਕਿ ਜੇਕਰ ਕੋਈ ਵੀ ਇਜ਼ਰਾਈਲੀ ਜਹਾਜ਼ ਸੀਰੀਆ ਦੇ ਹਵਾਈ ਖੇਤਰ 'ਚ ਦਾਖਲ ਹੁੰਦਾ ਹੈ ਤਾਂ ਉਸ ਨੂੰ ਰੋਕਣ ਦਾ ਕੰਮ ਪਾਕਿਸਤਾਨੀ ਪਾਇਲਟਾਂ ਦਾ ਹੋਵੇਗਾ। ਇਸ ਦੌਰਾਨ ਮਿਸਰ ਨੇ ਇਜ਼ਰਾਈਲ ਨਾਲ ਜੰਗਬੰਦੀ ਲਈ ਸਹਿਮਤੀ ਪ੍ਰਗਟ ਕਰ ਦਿੱਤੀ ਸੀ, ਪਰ ਸੀਰੀਆ ਅਤੇ ਇਜ਼ਰਾਈਲ ਦਰਮਿਆਨ ਗੋਲਾਨ ਦੀਆਂ ਪਹਾੜੀਆਂ ਤੇ ਜੰਗ ਬਾਦਸੂਰਤ ਜਾਰੀ ਸੀ। ਸਤਾਰ ਅਲਵੀ ਦੇ ਅਨੁਸਾਰ ਅਸੀਂ ਰੋਜ਼ਾਨਾ ਸਵੇਰੇ ਸਹਿਰੀ ਤੋਂ ਪਹਿਲਾਂ ਤਿਆਰ ਹੋ ਜਾਂਦੇ ਅਤੇ ਏਅਰ ਬੇਸ ਤੇ ਪਹੁੰਚ ਕੇ ਇੰਤਜ਼ਾਰ ਕਰਦੇ ਸੀ। ਇਹ ਰੂਟੀਨ 7 ਮਹੀਨਿਆਂ ਤੱਕ ਜਾਰੀ ਰਹੀ। ਇਸ ਦੌਰਾਨ ਪਾਕਿਸਤਾਨੀ ਪਾਇਲਟਾਂ ਨੂੰ ਕਈ ਵਾਰ ਅਸਮਾਨ 'ਚ ਭੇਜਿਆ ਗਿਆ ਤੇ ਕਈ ਵਾਰ ਉਹਨਾਂ ਦਾ ਇਜ਼ਰਾਈਲੀ ਜਹਾਜ਼ਾਂ ਨਾਲ ਸਾਹਮਣਾ ਤਾਂ ਹੋਇਆ, ਪਰ ਮੁਕਾਬਲਾ ਨਹੀਂ ਹੋਇਆ। ਸਤਾਰ ਅਲਵੀ ਦੇ ਮੁਤਾਬਿਕ ਪਾਕਿਸਤਾਨੀ ਪਾਇਲਟਾਂ ਨੇ ਸੋਚਿਆ ਹੋਇਆ ਸੀ ਕਿ ਭਾਵੇਂ ਅਸੀਂ ਕਿਸੇ ਇਜ਼ਰਾਈਲੀ ਜਹਾਜ਼ ਨੂੰ ਨਿਸ਼ਾਨਾ ਬਣਾਈਏ ਜਾਂ ਫਿਰ ਨਹੀਂ, ਪਰ ਕੋਈ ਵੀ ਪਾਕਿਸਤਾਨੀ ਪਾਇਲਟ ਇਜ਼ਰਾਈਲੀਆਂ ਦੇ ਹੱਥ ਨਾ ਚੜ੍ਹੇ। ਸਾਡੀ ਰਣਨੀਤੀ ਇਸ ਦੇ ਆਧਾਰ ਤੇ ਹੀ ਬਣੀ। 26 ਅਪ੍ਰੈਲ 1974 ਵੀ ਕਿਸੇ ਆਮ ਦਿਨ ਵਾਂਗ ਹੀ ਸ਼ੁਰੂ ਹੋਇਆ ਸੀ, ਪਰ ਦੁਪਹਿਰ ਦੇ ਲਗਭਗ 3:30 ਵਜੇ ਪਾਕਿਸਤਾਨੀ ਪਾਇਲਟਾਂ ਨੂੰ ਇੱਕ ਆਮ ਰੱਖਿਆ ਮਿਸ਼ਨ ਸੌਂਪਿਆ ਗਿਆ।
ਸਤਾਰ ਅਲਵੀ ਦੇ ਮੁਤਾਬਕ ਜਦੋਂ ਅਸੀਂ ਆਪਣਾ ਮਿਸ਼ਨ ਮੁਕੰਮਲ ਕਰਨ ਤੋਂ ਬਾਅਦ ਬੇਸ ਤੇ ਪਰਤ ਰਹੇ ਸੀ ਤਾਂ ਅਚਾਨਕ ਰਡਾਰ ਤੇ ਇਜ਼ਰਾਈਲੀ ਜਹਾਜ਼ ਦੀ ਮੌਜੂਦਗੀ ਦੀ ਸੂਚਨਾ ਦਿੱਤੀ। ਉਦੋਂ ਤੱਕ ਸਤਾਰ ਅਲਵੀ ਸਮੇਤ ਪਾਕਿਸਤਾਨੀ ਪਾਇਲਟਾਂ ਦੇ ਜਹਾਜ਼ਾਂ 'ਚ ਬਹੁਤ ਜ਼ਿਆਦਾ ਈਂਧਨ ਦੀ ਵਰਤੋਂ ਹੋ ਚੁੱਕੀ ਸੀ ਅਤੇ ਅਚਾਨਕ ਰਡਾਰ ਜਾਮ ਹੋਣ ਕਰਕੇ ਉਹਨਾਂ ਦਾ ਆਪਸੀ ਸੰਪਰਕ ਵੀ ਟੁੱਟ ਗਿਆ ਸੀ। 8 ਪਾਕਿਸਤਾਨੀ ਪਾਇਲਟ ਸ਼ਾਹਬਾਜ਼ 8 ਫਾਰਮੇਸ਼ਨ 'ਚ ਉੱਡ ਰਹੇ ਸਨ, ਜਿਸ ਵਿੱਚ ਸਤਾਰ ਅਲਵੀ ਸਭ ਤੋਂ ਅਖੀਰ ਵਿੱਚ ਸਨ। ਉਹਨਾਂ ਦੇ ਅਨੁਸਾਰ ਸੰਪਰਕ ਟੁੱਟਣ ਤੋਂ ਪਹਿਲਾਂ ਫਾਰਮੇਸ਼ਨ ਕਮਾਂਡਰ ਵੱਲੋਂ ਉਸ ਦਿਸ਼ਾ ਵੱਲ ਮੁੜਨ ਦੀ ਹਦਾਇਤ ਦਿੱਤੀ ਗਈ ਸੀ, ਜਿਸ ਦਿਸ਼ਾ ਤੋਂ ਇਜ਼ਰਾਈਲੀ ਜਹਾਜ਼ਾਂ ਦੇ ਆਉਣ ਦੀ ਜਾਣਕਾਰੀ ਮਿਲੀ ਸੀ। ਇਹ ਲੈਬਨਾਨ ਦੀ ਹਵਾਈ ਸਰਹੱਦ ਸੀ, ਜਿੱਥੇ ਉਸ ਸਮੇਂ ਸਤਾਰ ਅਲਵੀ ਨੂੰ ਜ਼ਮੀਨ ਵੱਲ ਇੱਕ ਚਮਕਦੀ ਹੋਈ ਚੀਜ਼ ਨਜ਼ਰ ਆਈ। ਉਹਨਾਂ ਅਨੁਸਾਰ ਇਹ ਇੱਕ ਇਜ਼ਰਾਈਲੀ ਮਿਰਾਜ ਲੜਾਕੂ ਜਹਾਜ਼ ਸੀ। ਸਤਾਰ ਅਲਵੀ ਨੇ ਉਸ ਸਮੇਂ ਆਪਣੀ ਫਾਰਮੇਸ਼ਨ ਤੋਂ ਵੱਖ ਹੁੰਦੇ ਹੋਏ ਆਪਣਾ ਰੁੱਖ ਉਸ ਜਹਾਜ਼ ਵੱਲ ਮੋੜ ਲਿਆ। ਅਲਵੀ ਦੇ ਅਨੁਸਾਰ ਉਹ ਜਹਾਜ਼ ਮੇਰੇ ਕੋਲੋਂ ਦੀ ਲੰਘ ਚੁੱਕਿਆ ਸੀ, ਪਰ ਮੇਰੀ ਨਜ਼ਰ ਉਸ ਦੇ ਪਿੱਛੇ ਇੱਕ ਹੋਰ ਮਿਰਾਜ ਲੜਾਕੂ ਜਹਾਜ਼ ਤੇ ਪਈ। ਜਿਵੇਂ ਹੀ ਉਹ ਦੂਜਾ ਜਹਾਜ਼ ਮੇਰੇ ਨੇੜਿਓਂ ਦੀ ਲੰਘਿਆ ਤਾਂ ਮੈਂ ਉਸ ਵੱਲ ਮੁੜਨ ਲਈ ਇੱਕ ਅਜਿਹੀ ਹਵਾਈ ਤਕਨੀਕ ਦੀ ਵਰਤੋਂ ਕੀਤੀ ਜਿਸ ਨਾਲ ਜਹਾਜ਼ ਦੀ ਗਤੀ ਹੌਲੀ ਹੋ ਜਾਂਦੀ ਹੈ। ਮੈਂ ਵੇਖਿਆ ਕਿ ਵਿਰੋਧੀ ਜਹਾਜ਼ ਨੇ ਵੀ ਉਸੇ ਤਕਨੀਕ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਸੀ। ਇਸ ਤਕਨੀਕ ਨੂੰ ਅਸੀਂ ਸੀਜ਼ਰਸ ਭਾਵ ਕੈਂਚੀ ਦੀ ਤਰ੍ਹਾਂ ਜਹਾਜ਼ ਉਡਾਉਣਾ ਕਹਿੰਦੇ ਹਾਂ, ਯਾਨੀ ਕਿ ਦੋਵੇਂ ਜਹਾਜ਼ ਅੱਗੇ ਪਿੱਛੇ ਅਤੇ ਸੱਜੇ ਖੱਬੇ ਮੁੜਦੇ ਨੇ ਤਾਂ ਜੋ ਵਿਰੋਧੀ ਦੇ ਪਿੱਛੇ ਪਹੁੰਚ ਕੇ ਉਸ ਨੂੰ ਨਿਸ਼ਾਨਾ ਬਣਾ ਸਕਣ। ਸਤਾਰ ਅਲਵੀ ਦੇ ਅਨੁਸਾਰ ਇਸ ਦੌਰਾਨ ਉਹਨਾਂ ਨੇ ਜ਼ੀਰੋ ਸਪੀਡ ਤੇ ਆਪਣੇ ਜਹਾਜ਼ ਨੂੰ ਹਵਾ 'ਚ ਇੱਕ ਪਲ ਲਈ ਰੋਕਿਆ ਤਾਂ ਇਜ਼ਰਾਈਲੀ ਮਿਰਾਜ ਉਹਨਾਂ ਦੇ ਅੱਗੇ ਆ ਗਿਆ। ਪਰ ਹੁਣ ਸਤਾਰ ਅਲਵੀ ਦੇ ਸਾਹਮਣੇ ਇੱਕ ਮੁਸ਼ਕਲ ਸੀ। ਉਹਨਾਂ ਦੇ ਮੁਤਾਬਕ ਉਹ ਜਹਾਜ਼ ਇੰਨਾ ਨਜ਼ਦੀਕ ਸੀ ਕਿ ਜੇਕਰ ਮੈਂ ਤੁਰੰਤ ਫਾਇਰ ਕਰਦਾ ਤਾਂ ਉਸ ਦਾ ਮਲਬਾ ਮੇਰੇ ਜਹਾਜ਼ ਤੇ ਡਿੱਗਦਾ। ਮੈਨੂੰ ਸੁਰੱਖਿਆ ਦੂਰੀ ਕਾਇਮ ਕਰਨ ਲਈ ਕੁਝ ਸਮੇਂ ਲਈ ਇੰਤਜ਼ਾਰ ਕਰਨਾ ਪਿਆ, ਪਰ ਹੁਣ ਸਮਾਂ ਬਹੁਤ ਘੱਟ ਸੀ ਕਿਉਂਕਿ ਇੱਕ ਪਾਸੇ ਇਜ਼ਰਾਈਲੀ ਲੜਾਕੂ ਜਹਾਜ਼ ਹੁਣ ਸਤਾਰ ਅਲਵੀ ਵੱਲ ਰੁੱਖ ਕਰ ਰਿਹਾ ਸੀ, ਜਦਕਿ ਅਲਵੀ ਦੇ ਜਹਾਜ਼ ਦਾ ਈਂਧਨ ਵੀ ਖਤਮ ਹੋਣ ਦੀ ਕਗਾਰ ਤੇ ਸੀ। ਇਸ ਲਈ ਉਹਨਾਂ ਨੂੰ ਤੁਰੰਤ ਫੈਸਲਾ ਲੈਣ ਦੀ ਜ਼ਰੂਰਤ ਸੀ। ਸਤਾਰ ਅਲਵੀ ਦੇ ਅਨੁਸਾਰ ਇਜ਼ਰਾਈਲੀ ਲੜਾਕੂ ਜਹਾਜ਼ ਦੇ ਪਾਇਲਟ ਕੈਪਟਨ ਲਿਟਸ ਨੇ ਆਪਣੀ ਕਮਜ਼ੋਰ ਸਥਿਤੀ ਨੂੰ ਭਾਂਪਦੇ ਹੋਏ ਹੇਠਾਂ ਵੱਲ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਇਸ ਯਤਨ ਨੇ ਸਤਾਰ ਅਲਵੀ ਨੂੰ ਇਹ ਸੁਰੱਖਿਆ ਦੂਰੀ ਪ੍ਰਦਾਨ ਕਰ ਦਿੱਤੀ ਜੋ ਕਿ ਉਹਨਾਂ ਨੂੰ ਫਾਇਰ ਕਰਨ ਲਈ ਜ਼ਰੂਰੀ ਸੀ। ਸਤਾਰ ਅਲਵੀ ਨੇ ਫਾਇਰ ਕਰਨ ਲਈ ਰੂਸੀ ਮਿਜ਼ਾਈਲ ਦੀ ਚੋਣ ਕੀਤੀ ਅਤੇ ਬਟਨ ਦਬਾ ਕੇ ਮਿਜ਼ਾਈਲ ਦਾਗ ਦਿੱਤੀ, ਪਰ ਮਿਜ਼ਾਈਲ ਨਹੀਂ ਚੱਲੀ। ਇੱਕ ਸਕਿੰਟ ਤੋਂ ਵੀ ਘੱਟ ਦਾ ਸਮਾਂ ਸੀ ਜਿਸ ਵਿੱਚ ਸਤਾਰ ਅਲਵੀ ਕਹਿੰਦੇ ਨੇ ਵੀ ਮੇਰੇ ਦਿਮਾਗ 'ਚ ਪਤਾ ਨਹੀਂ ਕਿੰਨੇ ਕੁ ਖਿਆਲ ਆਏ ਕਿ ਸ਼ਾਇਦ ਮਿਜ਼ਾਈਲ ਫਸ ਗਈ ਹੈ ਜਾਂ ਕੁਝ ਹੋਰ ਹੋ ਗਿਆ। ਦਰਅਸਲ ਮਿਜ਼ਾਈਲ ਬਟਨ ਦਬਾਉਣ ਤੋਂ ਇੱਕ ਸਕਿੰਟ ਬਾਅਦ ਹੀ ਫਾਇਰ ਹੁੰਦੀ ਹੈ। ਅਲਵੀ ਲਈ ਇਹ ਸਕਿੰਟ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਪਲ ਸੀ। 2-3 ਮਿੰਟਾਂ ਵਿੱਚ ਹੀ ਮਿਜ਼ਾਈਲ ਇਜ਼ਰਾਈਲੀ ਮਿਰਾਜ ਵਿੱਚ ਜਾ ਕੇ ਟਕਰਾਈ ਅਤੇ ਮੈਂ ਉਸ ਨੂੰ ਫਟਦੇ ਹੋਏ ਆਪਣੇ ਅੱਖੀਂ ਵੇਖਿਆ। ਇਹ ਪੂਰੀ ਝੜਪ ਲਗਭਗ 30 ਸਕਿੰਟਾਂ 'ਚ ਖਤਮ ਹੋ ਗਈ ਸੀ, ਜਿਸ ਤੋਂ ਬਾਅਦ ਸਤਾਰ ਅਲਵੀ ਨੇ ਜਹਾਜ਼ ਨੂੰ ਜ਼ਮੀਨ ਵੱਲ ਮੋੜਿਆ ਤੇ ਸੁਪਰਸੋਨਿਕ ਸਪੀਡ ਤੇ ਜ਼ਮੀਨ ਤੋਂ ਸਿਰਫ 50 ਫੁੱਟ ਦੀ ਉਚਾਈ ਤੇ ਆਪਣੇ ਸੀਰੀਆਈ ਬੇਸ ਦਾ ਰੁੱਖ ਕਰ ਲਿਆ। ਜਦੋਂ ਸਤਾਰ ਅਲਵੀ ਦੇ ਜਹਾਜ਼ ਨੇ ਰਨਵੇ ਤੋਂ ਲੈਂਡ ਕੀਤਾ ਤਾਂ ਉਦੋਂ ਤੱਕ ਫਿਊਲ ਗੇਜ ਜ਼ੀਰੋ ਤੋਂ ਵੀ ਹੇਠਾਂ ਜਾ ਚੁੱਕਿਆ ਸੀ। ਸਤਾਰ ਅਲਵੀ ਕਹਿੰਦੇ ਨੇ ਕਿ ਜਿਵੇਂ ਹੀ ਮੈਂ ਜਹਾਜ਼ ਰੋਕ ਕੇ ਸਵਿਚ ਆਫ ਕੀਤਾ ਤਾਂ ਮੈਨੂੰ ਇੰਜ ਮਹਿਸੂਸ ਹੋਇਆ ਜਿਵੇਂ ਮੇਰੀਆਂ ਲੱਤਾਂ 'ਚ ਜਾਨ ਹੀ ਨਹੀਂ ਸੀਗੀ।
ਜ਼ਮੀਨ ਤੇ ਮੌਜੂਦ ਸਟਾਫ ਵੇਖ ਚੁੱਕਿਆ ਸੀ ਕਿ ਜਹਾਜ਼ ਤੋਂ ਇੱਕ ਮਿਜ਼ਾਈਲ ਗਾਇਬ ਹੈ, ਪਰ ਸਤਾਰ ਅਲਵੀ ਨੇ ਕਾਕਪਿਟ ਚੋਂ ਨਿਕਲਦੇ ਹੀ ਇੱਕ ਕੱਪ ਚਾਹ ਤਲਬ ਕੀਤੀ। ਫਿਰ ਉਹਨਾਂ ਨੇ ਸੀਰੀਆਈ ਫੌਜ ਨੂੰ ਉਸ ਥਾਂ ਬਾਰੇ ਦੱਸਿਆ ਜਿੱਥੇ ਸੰਭਾਵਿਤ ਤੌਰ ਤੇ ਝੜਪ ਹੋਈ ਸੀ। ਇਸ ਤੋਂ ਬਾਅਦ ਸੀਰੀਆਈ ਸੈਨਿਕ ਹੈਲੀਕਾਪਟਰ ਰਾਹੀਂ ਮੌਕੇ ਵਾਲੀ ਥਾਂ ਤੇ ਪਹੁੰਚੇ, ਜਿੱਥੇ ਉਹਨਾਂ ਨੂੰ ਜ਼ਖਮੀ ਹਾਲਤ ਵਿੱਚ ਇਜ਼ਰਾਈਲੀ ਪਾਇਲਟ ਕੈਪਟਨ ਲਿਟਸ ਮਿਲੇ ਅਤੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਸਤਾਰ ਅਲਵੀ ਇਜ਼ਰਾਈਲੀ ਪਾਇਲਟ ਨਾਲ ਮੁਲਾਕਾਤ ਕਰਨਾ ਚਾਹੁੰਦੇ ਸਨ, ਪਰ ਮੁਲਾਕਾਤ ਤੋਂ ਪਹਿਲਾਂ ਹੀ ਕੈਪਟਨ ਲਿਟਸ ਦਾ ਦੇਹਾਂਤ ਹੋ ਗਿਆ। ਸੀਰੀਆਈ ਸਰਕਾਰ ਨੇ ਸਤਾਰ ਅਲਵੀ ਨੂੰ ਦੇਸ਼ ਦੇ ਸਰਵ ਉੱਚ ਸਨਮਾਨ ਨਾਲ ਨਵਾਜਿਆ ਤੇ ਇਜ਼ਰਾਈਲੀ ਪਾਇਲਟ ਕੈਪਟਨ ਲਿਟਸ ਦਾ ਫਲਾਈਂਗ ਓਵਰਆਲ ਵੀ ਉਹਨਾਂ ਨੂੰ ਟਰਾਫੀ ਵਜੋਂ ਦਿੱਤਾ ਗਿਆ। ਸਤਾਰ ਅਲਵੀ ਦੇ ਮੁਤਾਬਕ ਪਾਕਿਸਤਾਨੀ ਸਰਕਾਰ ਨੇ ਕਈ ਸਾਲਾਂ ਤੱਕ ਇਸ ਘਟਨਾ ਨੂੰ ਸਵੀਕਾਰ ਨਹੀਂ ਕੀਤਾ। ਮੈਂ ਵੀ ਚੁੱਪ ਰਿਹਾ। ਜੇਕਰ ਕੋਈ ਮੈਨੂੰ ਪੁੱਛਦਾ ਸੀ ਤਾਂ ਮੈਂ ਕਹਿੰਦਾ ਸੀ ਕਿ ਮੈਂ ਤਾਂ ਕਦੇ ਸੀਰੀਆ ਗਿਆ ਹੀ ਨਹੀਂ। ਪਰ ਬਾਅਦ ਵਿੱਚ ਪਾਕਿਸਤਾਨ ਹਕੂਮਤ ਵੱਲੋਂ ਵੀ ਸਤਾਰ ਅਲਵੀ ਨੂੰ ਸਿਤਾਰਾ-ਏ ਜੁਰਤ ਨਾਲ ਸਨਮਾਨਿਤ ਕੀਤਾ ਗਿਆ। ਦੋਸਤੋ, ਇਹ ਸੀ ਸਤਾਰ ਅਲਵੀ ਦਾ ਜੁਰਤ ਭਰਿਆ ਕਾਰਨਾਮਾ। ਸੋ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।